ਵੀਡੀਓ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ ਹਾਜ਼ਰ ਹਾਂ। ਅੱਜ ਦੀ ਵੀਡੀਓ ਲਾਲ ਪਸ਼ਮੀਨੇ ਦੇ ਸ਼ਾਲਾਂ ਤੇ ਹੋਊਗੀ। ਸੋ ਤੁਸੀਂ ਵਿਆਹਾਂ ਦੇ ਲਈ, ਦਾਜਵਰੀ ਦੇ ਲਈ ਲਾਲ ਪਸ਼ਮੀਨੇ ਦੇ ਸ਼ਾਲ ਰੱਖ ਸਕਦੇ ਹੋ। ਸਾਡੇ ਕੋਲ ਖਰੀਦਣ ਦੇ ਲਈ ਸਾਡਾ ਪਤਾ ਹੈਗਾ Parveen phulkari house, M636/12, Lahore road, Patti, ਜ਼ਿਲ੍ਹਾ ਸਾਡਾ ਤਰਨਤਾਰਨ, ਸ਼ਹਿਰ ਪੱਟੀ ਆ। ਤੁਸੀਂ ਆ ਕੇ ਵੀ ਖਰੀਦ ਸਕਦੇ ਹੋ। ਸਾਡੇ ਨੰਬਰਸ ਹੈਗੇ ਆ 8054621977, 950 120 5488 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸ਼ਿਪਿੰਗ ਜਿਹੜੀ ਵਰਲਡ ਵਾਈਡ ਅਵੇਲੇਬਲ ਹੈਗੀ ਆ। ਸਾਡੇ ਕੋਲ ਹੱਥ ਦੀਆਂ ਰਵਾਇਤੀ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਵੇਲੇਬਲ ਹੁੰਦੀਆਂ। ਤੁਸੀਂ online ਵੀ ਖਰੀਦ ਸਕਦੇ ਹੋ ਸਾਡੇ ਨੰਬਰਸ 'ਤੇ ਸੰਪਰਕ ਕਰਕੇ। ਅਤੇ ਵਿਆਹਾਂ ਸ਼ਾਦੀਆਂ ਦੇ ਲਈ ਸਾਨੂੰ ਜ਼ਰੂਰ ਮੌਕਾ ਦਿਓ ਜੀ। ਸਾਡੇ ਕੋਲ ਹੱਥ ਦੀਆਂ ਸਾਰੀਆਂ ਟਰਡੀਸ਼ਨਲ ਚੀਜ਼ਾਂ ਹੁੰਦੀਆਂ ਅਤੇ ਇਹ ਖਰੀਦੋ, ਕਿਉਂਕਿ ਇਹ ਟਰਡੀਸ਼ਨਲ ਚੀਜ਼ਾਂ ਪੀੜ੍ਹੀ ਦਰ ਪੀੜ੍ਹੀ ਜਿਹੜੀਆਂ ਚੱਲਦੀਆਂ। ਸਭ ਤੋਂ ਪਹਿਲਾਂ ਦਾਜਵਰੀ ਦੇ ਲਈ ਮੈਂ ਜਿਹੜਾ ਸ਼ਾਲ ਵਿਖਾ ਰਹੀ ਹਾਂ, ਉਹ ਹੈਗਾ ਜੀ ਲਾਲ ਰੰਗ ਦੇ ਉੱਤੇ। ਇਹ ਤੁਸੀਂ ਦਾਜ ਦੇ ਵਿੱਚ ਰੱਖ ਸਕਦੇ ਹੋ। ਇਹ ਬਹੁਤ ਸੋਹਣਾ ਸ਼ਾਲ ਹੈਗਾ ਜੀ। ਇਹ ਨੀਰੂ ਬਾਜਵਾ ਮੈਡਮ ਨੂੰ, ਜਿਹੜੇ ਸਾਡੇ ਨਾਲ ਪੁਰਾਣੇ ਜੁੜੇ ਆ, ਜਜ਼ਬਾ ਪ੍ਰੋਗਰਾਮ ਦੇ ਵਿੱਚ ਅਸੀਂ ਨੀਰੂ ਬਾਜਵਾ ਮੈਡਮ ਨੂੰ ਵੀ ਗਿਫਟ ਕੀਤਾ ਸੀ ਇਹ ਸ਼ਾਲ। ਜਿਨ੍ਹਾਂ ਨੇ ਜਜ਼ਬਾ ਪ੍ਰੋਗਰਾਮ ਵੇਖਿਆ ਜੀ ਪੰਜਾਬੀ ਵਾਲਾ, ਉਹਨਾਂ ਨੂੰ ਪਤਾ ਹੋਊਗਾ। ਜਿਹੜੇ ਉਦੋਂ ਦੇ ਸਾਡੇ ਨਾਲ ਜੁੜੇ ਆ, ਉਹਨਾਂ ਨੂੰ ਇਹ ਸਾਰਾ ਪਤਾ ਹੋਊਗਾ ਕਿ ਅਸੀਂ ਉਦੋਂ ਵੀ ਆ ਜਿਹੜਾ ਸ਼ਾਲ ਗਿਫਟ ਕੀਤਾ ਸੀਗਾ ਨੀਰੂ ਬਾਜਵਾ ਮੈਡਮ ਨੂੰ। ਪਿੱਛੋਂ ਵੀ ਵੇਖ ਸਕਦੇ ਹੋ, ਸਾਰੇ ਹੀ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ। ਇਹ ਸ਼ਾਲ ਆ ਜੀ 80 ਗ੍ਰਾਮ ਵਾਲੇ ਪਸ਼ਮੀਨੇ ਤੇ ਜਿਹੜਾ phulkari ਦਾ ਸ਼ਾਲ ਅਸੀਂ ਜਿਹੜਾ phulkari ਦੀ ਕਢਾਈ ਦੇ ਨਾਲ ਜਿਹੜਾ ਸ਼ਾਲ ਤਿਆਰ ਕੀਤਾ ਹੋਇਆ ਲਾਲ ਸੂਹੇ ਰੰਗ ਦੇ ਉੱਤੇ, ਤੁਸੀਂ ਦਾਜਵਰੀ ਦੇ ਲਈ ਰੱਖ ਸਕਦੇ ਹੋ। ਇਹ ਗਿਫਟ ਜਿਹੜਾ ਤੁਸੀਂ ਦਾਜਵਰੀ ਦੇ ਲਈ, ਆਪਾਂ ਕੋਟੀਆਂ ਵੀ ਰੱਖਦੇ ਹਾਂ, ਸ਼ਾਲ ਵੀ ਰੱਖਦੇ ਹਾਂ। ਇਹੋ ਜਿਹੀਆਂ ਟਰਡੀਸ਼ਨਲ ਸਦਾਬਹਾਰ ਚੀਜ਼ਾਂ ਇਹ ਅਵੇਲੇਬਲ ਹੁੰਦੀਆਂ। ਨੰਬਰ ਤੁਹਾਨੂੰ ਹੇਠ ਲਿਖੇ ਨਜ਼ਰ ਆਉਂਦੇ ਆ, 8054621977, 950 120 5488 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਟਰਡੀਸ਼ਨਲ ਜਿਹੜੇ ਆ, ਇਹ ਸਟੈਂਡਰਡ ਸਾਈਜ਼ ਦੇ ਹੁੰਦੇ ਆ, 2 2.25 ਦੇ ਜਿਹੜੇ ਵੂਮਨਸ ਦੇ ਸ਼ਾਲ ਹੁੰਦੇ ਆ, ਇਹ ਉਹ ਸ਼ਾਲ ਹੁੰਦੇ ਆ। ਫੁੱਲ ਪਿਓਰ ਪਸ਼ਮੀਨੇ ਤੇ ਮੈਂ ਹਮੇਸ਼ਾ ਕਹਿੰਦੀ ਆ ਕਿ ਤਾਂ ਨਹੀਂ ਕੱਢਦੇ, ਕਿਉਂਕਿ ਫੁੱਲ ਪਿਓਰ ਪਸ਼ਮੀਨੇ ਤੇ ਜਿਹੜੀ ਆ phulkari ਨਹੀਂ ਕੱਢੀ ਜਾਂਦੀ। ਇਹ ਕੋਈ ਵੀ ਕਵੇ ਕਿ ਫੁੱਲ ਪਿਓਰ ਤੇ ਅਸੀਂ phulkari ਕੱਢ ਦਿੰਦੇ ਆ, ਫੁੱਲ ਪਿਓਰ ਫਰੇਮ ਲਾਇਆ ਹੀ ਫਟਦੀ ਜਾਂਦੀ ਹੈ ਚੀਜ਼, ਉਹਦੇ ਤੇ ਨਿਸ਼ਾਨ ਪੈਂਦੇ ਆ। ਸੋ ਇਹ ਜਿਹੜਾ 80 ਗ੍ਰਾਮ ਵਾਲੇ ਪਸ਼ਮੀਨੇ ਤੇ ਅਸੀਂ ਤਿਆਰ ਕੀਤਾ ਹੋਇਆ, ਇਹ ਪਹਿਲਾ ਸ਼ਾਲ ਆ, ਲਾਲ ਸੂਹੇ ਰੰਗ ਦੇ ਉੱਤੇ ਤਿਆਰ ਕੀਤਾ ਹੋਇਆ, ਤੁਸੀਂ ਖਰੀਦ ਸਕਦੇ ਹੋ। ਜਿਹੜਾ ਮੈਂ ਲਿਆ ਹੋਇਆ ਇਹ ਖੱਦਰ ਤੇ ਬਾਗ ਆ। ਖੱਦਰ ਦੇ ਬਾਗਾਂ ਦੀ ਵੀਡੀਓ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੋ ਅਗਲਾ ਜਿਹੜਾ ਸ਼ਾਲ ਹੈਗਾ, ਉਹ ਵੀ ਲਾਲ ਰੰਗ ਤੇ ਆ। ਇਹ ਜਿਹਦੇ ਥੱਲੇ ਖੇਸਾਂ ਤਰ੍ਹਾਂ ਬੰਬਲ ਵੱਟੀ ਤੇ ਆ, ਉੱਦਾਂ ਵਾਲਾ ਸ਼ਾਲ ਜਿਹੜਾ ਤਿਆਰ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ, ਥੱਲਿਓਂ ਵੀ ਵੇਖ ਸਕਦੇ ਹੋ। ਇਹ ਅਵੇਲੇਬਲ ਹੈਗਾ। ਬਹੁਤ ਸੋਹਣੇ ਹੱਥ ਦੇ ਜਿਹੜੇ ਆ ਸ਼ਾਲ ਆਪਾਂ ਤਿਆਰ ਕਰੀਦੇ ਆ। ਇਹ ਪਿੱਛੋਂ ਵੀ ਵੇਖ ਸਕਦੇ ਹੋ।
ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ। ਬਾਗ ਸਾਡੇ ਕੋਲ ਸਪੈਸ਼ਲਿਟੀ ਆ, ਸਾਡੇ ਕੋਲ ਅਲੱਗ-ਅਲੱਗ ਤਰੀਕਿਆਂ ਦੇ ਜਿਹੜੇ ਬਾਗ ਹੈ। ਖੱਦਰ ਦੇ ਮੈਂ ਬਾਗ ਲਿਆ ਹੋਇਆ, ਆ ਵੀ ਦਿਖਾ ਦਾਂ, ਬਾਅਦ 'ਚੋਂ ਸਾਰਿਆਂ ਨੇ ਕਹਿਣਾ। ਇਹ 2.5 ਮੀਟਰ ਲੰਬਾ, ਇਹ ਮੈਂ ਜੋੜ ਕੇ ਲਿਆ ਹੋਇਆ ਜੀ। ਖੱਦਰ ਤੇ ਬਾਗ 2.5 ਮੀਟਰ, 2.5 ਮੀਟਰ ਲੰਬਾ, 1.5 ਮੀਟਰ ਚੌੜਾ, ਇਹ ਖੱਦਰ ਤੇ ਬਾਗ ਹੈਗਾ ਜੀ। ਇਹ ਸੈਕਿੰਡ ਲਾਲ ਸੂਹੇ ਰੰਗ ਦੇ ਪਸ਼ਮੀਨੇ ਤੇ ਸ਼ਾਲ ਬਣਿਆ ਹੋਇਆ। ਦਾਜਵਰੀ ਦੇ ਲਈ ਸਾਡੇ ਕੋਲ ਸ਼ਾਲ ਜਿਹੜੇ ਆ, ਤੁਸੀਂ ਇਹ ਮੰਗਵਾ ਵੀ ਸਕਦੇ ਹੋ ਔਨ ਆਰਡਰ ਜਿਹੜੀ ਆ, ਇਹਦੇ ਨਾਲ ਦੇ ਨਾਲ ਹੀ ਬੁਕਿੰਗ ਕਰਵਾ ਲਿਆ ਕਰੋ, ਫਿਰ ਸ਼ਿਪਿੰਗ ਜਿਹੜੀ ਆ ਅਵੇਲੇਬਲ ਵਰਲਡ ਵਾਈਡ ਹੈਗੀ ਆ। ਜਾਂ ਜੇ ਫਿਰ ਇਹ ਆਊਟ ਆਫ ਸਟਾਕ ਜਾਂਦੇ ਆ, ਅਗਰ ਵੀਡੀਓ ਤੁਸੀਂ ਲੇਟ ਵੇਖ ਰਹੇ ਹੋ 2-3 ਮਹੀਨੇ ਬਾਅਦ, ਫਿਰ ਇਹ ਜੇ ਅਗਰ ਆਊਟ ਆਫ ਸਟਾਕ ਜਾਂਦੇ ਆ ਤੇ ਫਿਰ ਇਹ ਔਨ ਆਰਡਰ ਬਣਦੇ ਆ। ਇਹ ਦੂਸਰਾ ਲਾਲ ਸੂਹੇ ਰੰਗ ਦੇ ਉੱਤੇ ਸ਼ਾਲ ਆ। ਤੀਸਰਾ ਬਾਗ ਵਾਂਗੂ ਕਾਲੇ ਰੰਗ ਦੇ ਉੱਤੇ ਸ਼ਾਲ ਜਿਹੜਾ ਤਿਆਰ ਕੀਤਾ ਹੋਇਆ, ਇਹ ਸਭ ਨੇ ਹੀ ਬਹੁਤ ਪਸੰਦ ਕਰਦੇ ਆ, ਪਰ ਇਹਨੂੰ 2-2.5 ਮਹੀਨੇ ਕੱਢਣ ਤੇ ਹੀ ਲੱਗ ਜਾਂਦੇ ਆ। ਇਹ ਹਮੇਸ਼ਾ ਸਾਰੇ ਕਹਿ ਦਿੰਦੇ ਆ, ਤੁਸੀਂ ਇਹ ਵੀ ਲੈ ਕੇ ਆਓ ਸਟਾਕ ਦੇ ਵਿੱਚ, ਇਹ ਵੀ ਲੈ ਕੇ ਆਓ। ਸੋ ਇਹ 2-2.5 ਮਹੀਨੇ ਕੱਢਣ ਤੇ ਹੀ ਲੱਗ ਜਾਂਦੇ ਆ। ਸੋ ਤੁਹਾਨੂੰ ਪਤਾ ਹੈ ਹੱਥ ਦੀਆਂ ਚੀਜ਼ਾਂ ਨੂੰ ਸਮਾਂ ਲੱਗਦਾ ਹੈ, ਜਿਨ੍ਹਾਂ ਨੇ ਕੱਢਿਆ ਹੁੰਦਾ ਉਹਨਾਂ ਨੂੰ ਪਤਾ ਹੈ। ਪਿੱਛੋਂ ਵੀ ਵੇਖ ਸਕਦੇ ਹੋ ਕਿੱਡਾ ਸੋਹਣਾ ਤਿਆਰ ਕੀਤਾ ਹੋਇਆ, ਬਲੈਕ ਕਲਰ ਦੇ ਸ਼ਾਲ ਉੱਤੇ ਤਿਆਰ ਆਪਾਂ ਜਿਹੜਾ ਹੈ ਇਹ ਪਸ਼ਮੀਨੇ ਤੇ ਸ਼ਾਲ ਤਿਆਰ ਕੀਤਾ ਹੋਇਆ। ਖਰੀਦ ਸਕਦੇ ਹੋ ਜੀ ਸਾਰੇ ਹੀ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਚੀਜ਼ਾਂ ਜਿਹੜੀਆਂ ਖਰੀਦ ਸਕਦੇ ਹੋ ਸਾਡੇ ਕੋਲ। ਮੈਂ ਅੰਤ ਦੇ ਵਿੱਚ ਫੇਰ ਹਰ ਵੀਡੀਓ ਦੇ ਵਿੱਚ ਬੇਨਤੀ ਕਰਦੀ ਹਾਂ, ਸਾਡੇ ਕੋਲ ਊੜੇ ਆੜੇ ਵਾਲੇ ਝੋਲੇ ਹੁੰਦੇ ਆ, ਇਹ ਆਪਣੇ ਵਿਆਹਾਂ ਸ਼ਾਦੀਆਂ ਤੇ, ਮਤਲਬ ਦਾਜਵਰੀ ਦੇ ਲਈ ਜਾਂ ਮਿਲਣੀ ਦੇ ਲਈ ਆਪਣੇ ਕੁੜੀ ਮੁੰਡੇ ਦਾ ਨਾਮ ਲਿਖਵਾਉਣ ਲਈ ਜਾਂ ਕੋਈ ਅਕੈਡਮੀਜ਼, ਅਗਰ ਪੰਜਾਬੀ ਅਕੈਡਮੀਜ਼ ਨੂੰ ਚਾਹੀਦੇ ਹੋਣ, ਇਹ ਜਿਹੜੇ ਆ ਸਾਡੇ ਕੋਲ ਅਵੇਲੇਬਲ ਹੁੰਦੇ ਆ। 600 ਰੁਪਏ ਦਾ ਝੋਲਾ ਹੁੰਦਾ, ਜ਼ਿਆਦਾ ਮਹਿੰਗਾ ਝੋਲਾ ਨਹੀਂ ਹੁੰਦਾ। ਪੱਖੀਆਂ ਸਾਡੇ ਕੋਲ ਅਵੇਲੇਬਲ ਹੁੰਦੀਆਂ ਅਲੱਗ-ਅਲੱਗ ਕਲਰਸ ਦੇ ਵਿੱਚ, ਰੇਸ਼ਮ ਦੇ ਨਾਲ ਬਣੀਆਂ ਹੁੰਦੀਆਂ ਪੱਖੀਆਂ, ਖੱਦਰ ਦੇ ਬਾਗ, ਸ਼ਾਲ, ਟੂਲ ਦੀਆਂ ਫੁਲਕਾਰੀਆਂ, ਇਹ ਸਾਰੀਆਂ ਰਵਾਇਤੀ ਚੀਜ਼ਾਂ ਅਵੇਲੇਬਲ ਹੁੰਦੀਆਂ। ਆ ਕੇ ਵੀ ਖਰੀਦ ਸਕਦੇ ਹੋ। ਆ ਕੇ ਖਰੀਦਣ ਦੇ ਲਈ ਪੱਟੀ ਲੋਕੇਸ਼ਨ ਸਾਡੀ ਅਵੇਲੇਬਲ ਹੈਗੀ ਹੈ ਐਪਲ ਮੈਪ ਤੇ, ਗੂਗਲ ਮੈਪ ਤੇ। ਸਾਡੇ ਨੰਬਰਸ ਹੈਗੇ ਆ 8054621977, 950 120 5488 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਇਸ ਵੀਡੀਓ ਨੂੰ, ਜ਼ਰੂਰ ਦੱਸਿਓ ਸਾਡੀਆਂ ਵੀਡੀਓਜ਼ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਤੇ ਜ਼ਰੂਰ ਖਰੀਦੋ। ਮੇਰੀ ਅੰਤ ਦੇ ਵਿੱਚ ਹਮੇਸ਼ਾ ਲਾਈਨ ਹੁੰਦੀ ਆ, phulkari ਬਾਗ ਖਰੀਦੋ ਜ਼ਰੂਰ, ਕਿਉਂਕਿ ਤੁਹਾਡੇ ਹਰ ਘਰ।